ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਆਪਸੀ ਸਾਂਝ ਟੀਵੀ ਤੇ ਮੈਂ ਹਾਂ ਤੇਜਿੰਦਰਪਾਲ ਸਿੰਘ। ਇਹ ਹੈ ਉਹ ਬੱਚਾ, ਕਰੀਬ 21-22 ਸਾਲ ਦਾ ਮੰਦਬੁੱਧੀ ਬੱਚਾ, ਨਾ ਬੋਲ ਸਕਦਾ ਹੈ, ਨਾ ਸੁਣ ਸਕਦਾ ਹੈ। ਔਰ ਤੁਸੀਂ ਸਮਝ ਸਕਦੇ ਹੋ ਕਿ ਇਹ ਬੱਚਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ, ਇੱਕ ਹਾਸੋਹੀਣੀ ਗੱਲ ਹੈ, ਇਹ ਬੱਚੇ ਨੂੰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰੈਲੀ ਦੇ ਵਿੱਚ ਨਰਿੰਦਰ ਮੋਦੀ ਨੂੰ ਸੁਣਨ ਦੇ ਲਈ ਲੈ ਕੇ ਜਾਇਆ ਗਿਆ। ਇੱਥੇ ਦੇ ਰਾਏਪੁਰ ਸਤਵਾਰੀ ਦੇ ਜਿਹੜੇ ਲੋਕਲ BJP ਕਾਰਜਕਰਤਾ ਹਨ, ਜਿਹਦਾ ਕਿ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਨੇ ਇਸ ਮੰਦਬੁੱਧੀ ਬੱਚੇ ਨੂੰ ਬੱਸ ਦੇ ਵਿੱਚ ਬਿਠਾ ਕੇ ਸਟੇਡੀਅਮ ਦੇ ਵਿੱਚ ਲੈ ਕੇ ਜਾਇਆ ਗਿਆ ਔਰ ਹੁਣ ਉਹ ਲਾਪਤਾ ਮੁਕਰ ਰਹੇ ਨੇ ਕਿ ਮੈਂ ਨਹੀਂ ਕਰਾਇਆ। ਇਸ ਬੱਚੇ ਦੀ ਕਿਸੇ ਨੇ ਰਿਪੋਰਟ ਵੀ ਮਿਸਿੰਗ ਦੀ ਕੱਲ ਸ਼ਾਮ ਦੀ ਜਿਹੜੀ ਹੈ ਜੀਵਲ ਦੇ ਇੱਕ ਪੁਲਿਸ ਸਟੇਸ਼ਨ ਜਾਂ ਪੁਲਿਸ ਚੌਕੀ ਜੋ ਵੀ ਹੈ ਉੱਥੇ ਸਟੇਡੀਅਮ ਦੇ ਲਾਗੇ ਵਾਲੀ, ਉੱਥੇ ਕਰਵਾਈ ਹੋਈ ਹੈ। ਔਰ ਸਭ ਤੋਂ ਵੱਡੀ ਗੱਲ ਕਿ ਮੰਦਬੁੱਧੀ ਬੱਚੇ ਨੂੰ ਰੈਲੀ ਦੇ ਵਿੱਚ ਲੈ ਕੇ ਜਾਣ ਦਾ ਕੀ ਮਕਸਦ ਸੀ? ਕਿਆ ਉਹ ਨਰਿੰਦਰ ਮੋਦੀ ਦੀ ਰੈਲੀ ਦੇ ਵਿੱਚ ਸਿਰਫ ਤੇ ਸਿਰਫ ਭੀੜ ਦਿਖਾਉਣਾ ਚਾਹੁੰਦੇ ਸੀ, ਇਹ ਦੱਸਣਾ ਚਾਹੁੰਦੇ ਸੀ ਕਿ ਜੰਮੂ ਦੇ ਵਿੱਚ ਤੁਹਾਨੂੰ ਲੋਕੀ ਬਹੁਤ ਪਸੰਦ ਕਰਦੇ ਨੇ? ਬਿਲਕੁਲ ਵੀ ਨਹੀਂ। ਅਗਰ ਇਹ ਗੱਲ ਸਹੀ ਹੈ ਕਿ ਇਹ ਬੱਚਾ ਮੰਦਬੁੱਧੀ ਹੈ ਔਰ ਇਹਦੇ ਮਾਪਿਓ ਕਹਿ ਰਹੇ ਨੇ, ਇਹ ਸਾਰਾ ਪਿੰਡ ਕਹਿ ਰਿਹਾ ਹੈ ਕਿ ਇਹ ਬੱਚਾ ਜਿਹੜਾ ਹੈ ਇਹ ਮੰਦਬੁੱਧੀ ਹੈ, ਨਾ ਬੋਲ ਸਕਦਾ ਹੈ, ਨਾ ਹੀ ਸੁਣ ਸਕਦਾ ਹੈ। ਔਰ ਜੋ ਇਸ ਨੂੰ ਲੈ ਕੇ ਗਏ ਨੇ, ਉਹ ਵੀ ਇਸ ਬੱਚੇ ਨੂੰ ਚੰਗੀ ਤਰ੍ਹਾਂ ਜਾਣਦੇ ਸੀ। ਬੱਚਾ ਸਵੇਰੇ ਰੈਲੀ ਦੇ ਵਿੱਚ ਜਾਂਦਾ ਹੈ, ਝੰਡਾ ਹੱਥ ਦੇ ਵਿੱਚ ਫੜਾ ਕੇ ਜਾਂ ਕਿਸੇ ਵੀ ਤਰੀਕੇ ਦੇ ਨਾਲ ਉਹਨੂੰ ਅੱਗੇ ਬਿਠਾਇਆ ਜਾਂਦਾ ਹੈ, ਲੇਕਿਨ ਇਹ ਬੱਚਾ ਸ਼ਾਮ ਨੂੰ ਘਰ ਮੁੜ ਕੇ ਨਹੀਂ ਆਉਂਦਾ। ਪਰਿਵਾਰ ਵਾਲਿਆਂ ਦਾ ਤੇ ਮੁਹੱਲੇ ਵਾਲਿਆਂ ਦਾ ਤੇ ਇੱਥੇ ਦੇ ਜਿਹੜੇ ਲੋਕਲ ਲੀਡਰਸ ਨੇ, ਉਹਨਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਸਣਾਈ ਓੜਨਾ, ਉਹਨੂੰ ਗੈ ਸਣਾਈ ਓੜਨਾ, ਉਹ ਸਾਰੇ ਕन्नै ਸਣਾਇਆ ਕਿ ਭਈ ਇਹ ਬੰਦਾ ਲਈयै गेदा ई ओह्।
ਠੀਕ ਹੈ, ਹੁਣ ਇੰਦਾ ਬੱਚਾ ਲੱਭੇ, ਇੰਦਾ ਬੱਚਾ ਲੱਭੇ, ਬੱਚਾ ਲੱਭੇਗਾ ਤਾਂ ਹੀ ਕੇਸ ਹੋਏਗਾ।
ਉਸੀ ਦੁਬਾਰਾ ਦੇ ਇਹ, ਉਸੀ ਦੁਬਾਰਾ ਇਸ ਬੰਦੇ ਨੇ ਉਸੀ ਪਕੜੀਆ ਨੀ, ਵਿੱਚ ਬਾਹਰ ਆਖਿਆ, ਮੈਂ ਲਿਆ ਦਾ, ਮੈਂ ਲਈ ਜਾਊਗਾ। ਉਸ ਬੰਦੇ ਦੀ ਮੂੰਹਾਂ ਕਰਾਈ ਉੜ ਗਿਆ ਹੈ।
ਪਰ ਮੇਰੀ ਗੱਲ ਸੁਣੋ, ਇਨਸਾਨੀਅਤ ਦੇ ਨਾਤੇ ਇੱਕ ਚੀਜ਼ ਤੇ ਹੋਣੀ ਚਾਹੀਦੀ। ਜਿੱਲੇ ਕੱਲ ਘਰ ਆਏ, ਰਿਪੋਰਟ ਕਰਾਈਏ ਆਏ, ਠੀਕ ਹੈ, ਘਰ ਆਏ, ਸੁਣਦੇ ਚੱਲੋ ਪਹਿਲੇ ਗੱਲ। ਜਿੱਲੇ ਕੱਲ ਘਰ ਆਏ, ਰਿਪੋਰਟ ਕਰਾਈਏ ਆਏ, ਇੰਦਾ ਫਰਜ਼ ਨਹੀਂ ਬਣਦਾ ਕਿ ਇੰਦੇ ਬੱਚੇ ਨੂੰ ਇੰਦੇ ਘਰ ਸੁਣਾਉਣਾ ਚਾਹੀਦਾ? ਨਹੀਂ, ਨਹੀਂ, ਪਹਿਲੇ ਸੁਣੋ, ਸੁਣੋ, ਤੁਸੀਂ ਮੇਰੀ ਗੱਲ ਸੁਣੋ, ਬਿਮਾਰ ਕਿਹੜਾ ਹੋਇਆ? ਚੰਗਾ ਭਲਾ। ਉਹ ਮਾਰੇ, ਮੇਰੀ ਗੱਲ ਸੁਣੋ, ਚੰਗਾ
ਪਹਿਲੇ ਸਾਡੇ ਕੋਲ ਆਉਣਾ ਚਾਹੀਦਾ, ਮੈਂ ਤੁੰਦਾ ਮੁੰਡਾ ਆਇਆ ਜਾਂ ਨਹੀਂ ਆਇਆ?
ਤੁਹਾਡਾ ਮੁੰਡਾ ਆਇਆ ਕਿ ਨਹੀਂ ਆਇਆ?
ਫਿਰ ਅਸ ਉਹਦੇ ਨਾਲ ਗੱਲ ਕਰਦੇ, ਭਾਈ ਚਲੋ।
ਉਹਦੇ ਮਾਪਿਓ ਲਈਏ ਜਾਂਦੇ, ਫਿਰ ਰਿਪੋਰਟ ਕਰਾਉਂਦੇ। ਉਹਦੇ
उसी टाइम से कार्रवाई कर रहे हैं।
आप लोगों की तो जिम्मेवारी है कि आप लोग नरेंद्र मोदी की रैली में किसी बच्चे को अगर ले जाते हैं, आप कह रहे हैं कि नहीं आप लेके गए, तो कौन लेके गया उसे?
वो सर, बस लगी थी, बस में बैठ गया वो।
ਮਤਲਬ ਉਹ ਤੁਹਾਡੇ ਮਹੱਲੇ ਦਾ ਹੀ ਬੰਦਾ ਹੈ? ਬੱਚਾ ਤੁਹਾਡੇ ਮਹੱਲੇ ਦਾ ਹੀ ਹੈ?
ये है ये बच्चा इनका।
ਨਹੀਂ, ਤੁਹਾਨੂੰ ਪਤਾ ਨਹੀਂ ਸੀ ਕਿ ਉਹ ਮੰਦਬੁੱਧੀ ਹੈ? ਤੁਸੀਂ ਉਹਨੂੰ ਪਛਾਣਿਆ ਨਹੀਂ ਕਿ ਉਹ ਬੱਚਾ ਜਿਹੜਾ ਹੈ ਉਹ ਮੰਦਬੁੱਧੀ ਹੈ ਤੇ ਉਹਨੂੰ ਕਿਸ ਤਰ੍ਹਾਂ ਲੈ ਕੇ ਜਾ ਰਹੇ ਹੋ? ਕਿਉਂ ਨਹੀਂ ਦੇ ਸਕਦੇ ਤੁਸੀਂ? ਕਿਉਂਕਿ ਤੁਸੀਂ ਲੈ
ਦਰਦ ਹੋਆ ਦੀ ਹੈ, ਇਹ ਦੇਖੋ, ਮੈਂ ਹੁਣ ਡਾਕਟਰ ਦੇ ਆਵਾ।
ਨਹੀਂ, ਨਹੀਂ, ਤੁਸੀਂ ਲੈ ਕੇ ਗਏ ਉਹਨੂੰ ਨਾਲ।
ਨਹੀਂ ਲੈ ਕੇ
ਤੁਹਾਡੀ ਬੱਸ ਦੇ ਵਿੱਚ ਬੈਠਾ ਸੀ? ਨਹੀਂ, ਤੁਹਾਡੀ ਬੱਸ ਦੇ ਵਿੱਚ ਬੈਠਾ ਸੀ?
ਅਸੀਂ ਦਿਖਿਆ ਨਹੀਂ ਪਿੱਛੇ ਕਿਤੇ ਬੈਠੇ ਦਾ ਉਹ।
ਪਿੱਛੇ ਬੈਠਾ ਸੀ ਤੇ ਫਿਰ ਉਹ ਗਿਆ ਕਿੱਧਰ? 52 ਬੰਦੇ ਤੁਸੀਂ ਗਿਣ ਕੇ ਖੜੇ ਤੇ ਮੁੜ ਕੇ 51 ਵਾਪਸ ਆ ਰਹੇ ਨੇ ਤੇ ਤੁਹਾਨੂੰ ਪਤਾ ਨਹੀਂ ਚੱਲਦਾ ਪਿਆ ਕਿ ਕਿਹੜਾ ਬੰਦਾ ਗਿਆ, ਕਿਹੜਾ ਨਹੀਂ?
ਥੋੜੇ ਜਿਹੇ ਬੰਦੇ ਗਏ ਦੇ ਸੀ।
ਥੋੜੇ ਜਿਹੇ ਬੰਦੇ, ਕਿੰਨੇ ਬੰਦੇ ਸੀ?
ਕੁਲਚੇ ਵਾਲਾ ਜੋ ਬਾਹਰ ਸੇ
ਕਿੰਨੇ ਬੰਦੇ ਸੀ ਟੋਟਲ, ਕਿੰਨੇ ਬੰਦੇ ਗਏ ਸੀ ਤੁਹਾਡੀ ਉਸ ਬੱਸ 'ਚ?
ਮੇਰੇ ਖਿਆਲ 17-18 ਬੰਦੇ ਹੋਣੇ ਨੇ।
17 ਸਨ ਜਾਂ 18 ਸਨ?
ਬਸ ਇੰਨੇ ਕੁ ਹਨ।
ਤੇ ਫਿਰ ਵਾਪਸੀ 16 ਆਏ ਨੇ ਤੇ ਤੁਹਾਨੂੰ ਪਤਾ ਨਹੀਂ ਲੱਗਿਆ ਇੱਕ ਬੰਦਾ ਘਟ ਗਿਆ?
ਮੈਂ ਨਾਲ ਵਾਪਸੀ ਆਇਆ ਨਹੀਂ ਸਰ।
ਤੁਸੀਂ ਵਾਪਸੀ, ਤੁਸੀਂ ਜ਼ਿੰਮੇਵਾਰੀ ਲੈ ਕੇ ਗਏ ਸੋ ਤੇ ਫਿਰ
ਐਫਆਈਆਰ ਕਰਾਈ ਤੁਸੇਂ?
ਹਾਂ, ਕਰਵਾਈ ਦੀ ਸਰ।
ਮੇਰੇ ਕन्नै ਗਿਆ ਨਹੀਂ।
ਨਹੀਂ, ਮੈਂ ਨਹੀਂ ਕਰਾਈ ਸਰ, ਆਪਣੇ ਸਰਜੀਤ ਵੀਰ ਨੇ ਇੱਥੇ, ਉਹਨਾਂ ਕਰਾਈ।
अच्छा।
जी।
ये तो सर बोल रहे तुसें कराई, बोल रहे नहीं कराई।
नहीं, मैंने नहीं कराई।
ग्रुप के है ना सारे, तो ये सारे सुरजीत सिंह कौन है?
तो ਤੁਸੀਂ
इन्हीं के साथ गया या हमारे साथ गया? हम तो घर पे
ਸਰ, ਮੈਂ
ਤਾਂ ਤੁਸੀਂ ਕੀ ਕਹਿਣਾ ਚਾਹੋਗੇ ਕਿ ਕੀ ਮਸਲਾ ਸਾਰਾ ਹੁਣ ਕੀ?
ਮਸਲਾ ਇਹ ਹੈ ਕਿ ਲੀਡਰ ਕੋਈ ਵੀ ਹੋਏ, ਉਹ ਘੱਟ ਤੋਂ ਘੱਟ ਆਪਣੀ ਪ੍ਰਜਾ ਦੇ ਨਾਲ ਵਿਸ਼ਵਾਸਘਾਤ ਨਾ ਕਰੇ, ਇਮਾਨਦਾਰ ਹੋਵੇ। ਅਗਰ ਇਹਨਾਂ ਨੇ ਬੱਚਾ ਖੜਿਆ ਹੈ ਤੇ ਬੱਚੇ ਨੂੰ ਵਾਪਸ ਲੈ ਕੇ ਆਣ, ਜਿੱਥੋਂ ਮਰਜ਼ੀ ਲੈ ਕੇ ਆਣ, ਨਾ ਤੇ ਇਹਨਾਂ ਦੇ ਖਿਲਾਫ ਜਿਹੜੀ FIR ਦਰਜ ਹੋਏ, ਜਿਹੜੀ ਕਿਡਨੈਪਿੰਗ ਦੇ ਵਿੱਚ, ਜਿਹੜੀ ਹੱਤਿਆ ਦੇ ਵਿੱਚ ਜਿਹੜੀ ਹੋਰ ਧਾਰਾਵਾਂ ਲੱਗਦੀਆਂ ਉਹ ਲੱਗਣ, ਕਿਉਂਕਿ ਇਸ ਲਈ ਮਾਪਿਓ ਦਾ ਬੱਚਾ ਗੁਆਚਿਆ ਹੈ, ਜਿਹੜਾ ਮੰਦਬੁੱਧੀ ਹੈ ਵਿਚਾਰਾ, ਜਿਹੜਾ ਬੋਲ ਨਹੀਂ ਸਕਦਾ, ਜਿਹੜਾ ਸੁਣ ਨਹੀਂ ਸਕਦਾ, ਸਮਝ ਨਹੀਂ ਸਕਦਾ, ਉਹ ਵਿਚਾਰਾ ਅੱਜ ਕਿੱਥੇ ਹੈ, ਕਿੱਥੇ ਨਹੀਂ ਹੈ। ਤੇ ਇਹ ਚੀਜ਼ ਅੱਜ ਕੀ ਹੋ ਸਕਦਾ ਹੈ? ਅੱਜ ਉਹਨਾਂ ਮਾਪਿਓ ਦੀ ਹਾਲਾਤ ਦੇਖੋ, ਵਿਚਾਰੀ ਕੀ ਹਾਲਤ ਹੋ ਗਈ ਦੀ ਉਸਦੀ। ਅੱਜ ਉਹਦਾ ਬੱਚਾ ਗੁਆਚਿਆ ਦਾ ਤੇ ਇਹ ਕਹਿੰਦੇ ਨੇ ਅਸੀਂ ਖੜਿਆ ਨਹੀਂ, ਅਸੀਂ ਖੜਿਆ ਨਹੀਂ, ਖੜਿਆ ਨਹੀਂ। ਇਹਦਾ ਕੀ ਮਤਲਬ ਹੋ ਗਿਆ ਅਸੀਂ ਖੜਿਆ ਨਹੀਂ? ਜੇ ਤੁਸੀਂ ਖੜਿਆ ਨਹੀਂ, ਫਿਰ ਤੁਸੀਂ FIR ਕਿਉਂ ਕਰਵਾ ਰਹੇ ਹੋ ਉਸਦੀ?
ਸਭ ਤੋਂ ਵੱਡੀ ਗੱਲ ਕਿ ਬੱਚਾ ਜਿਹੜਾ ਹੈ ਉਹ ਮੰਦਬੁੱਧੀ ਸੀ ਔਰ ਉਹ ਮੰਦਬੁੱਧੀ ਬੱਚੇ ਨੂੰ, ਜਿਸ ਨੂੰ ਕਿ ਕੋਈ ਨੌਲੇਜ ਨਹੀਂ ਹੁੰਦੀ, ਕਿਸੇ ਨੂੰ ਕੋਈ ਪਤਾ ਨਹੀਂ ਚੱਲਦਾ।
ਉਹ ਮੇਰਾ ਬੱਚਾ ਚਾਹੀਦਾ ਮਿਗੀ। ਉਹ ਮੈਂ ਕੁਸੈ ਨੀ ਗਲਤ ਆਖਦੀ। ਉਹ ਮਿਗੀ ਨਹੀਂ ਕੋਈ ਜ਼ਰੂਰਤ, ਮੇਰਾ ਬੱਚਾ।
ਕਿਹਦੇ ਨਾਲ ਗਿਆ ਸੀ ਉਹ?
ਹੰਸਰਾਜ ਕੰਨੇ गेदा।
हंसराज ये कह रहा है कि मैं नहीं लेके गया।
ਉਹ ਇਹਦੀ ਗੱਡੀ, ਇੰਨਾ ਗੱਡੀਆਂ ਕੁੱਥੇ ਆਈਆਂ, ਬਰਾਬਰ ਥੋੜੀ ਆਈਆਂ ਗੱਡੀਆਂ, ਬਦਲਾ ਆਈਆਂ ਗੱਡੀਆਂ, ਉਹ ਕੁੱਥੋਂ ਆਈਆਂ ਗੱਡੀਆਂ, ਉਹ ਮੇਰੇ ਬੱਚੇ ਤਾਈਂ? ਉਹ ਮੇਰਾ ਬੱਚਾ ਲੈਣੇ ਤਾਈਂ ਗੱਡੀਆਂ ਬੱਸਾਂ ਕੁੱਥੋਂ ਆਈਆਂ ਈ?
विक्रम रंधावा भी आए थे।
ਆਂਦੀਆਂ ਬੱਸਾਂ।
BJP ਦੇ ਲੀਡਰ ਜਿਹੜਾ ਕੋਈ ਰੰਧਾਵਾ ਹੋਰੀ, ਵਿਕਰਮ ਰੰਧਾਵਾ, ਉਹ ਆਏ ਸੀ ਹੁਣ?
ਹਾਂਜੀ, ਆਏ।
ਉਹ ਕੀ ਕਹਿ ਕੇ ਗਏ ਨੇ ਤੁਹਾਨੂੰ?
ਉਹ ਆਖਾ ਦੇ ਮਿਲੀ ਜਾङन, ਸਾਡੀ ਪੂਰੀ ਕੋਸ਼ਿਸ਼ ਹੈ, ਸਾਡੀ ਪੂਰੀ ਪੂਰੀ ਕੋਸ਼ਿਸ਼ ਹੈ। ਉਹ ਮੈਂ ਕੁਸੈ ਗੀ ਗਲਤ ਵੀ ਨਹੀਂ ਆਖਾਂਗਾ। ਉਹ ਨਹੀਂ ਆਖਦੀ ਮੈਂ ਗਲਤ, ਮੇਰਾ ਬੱਚਾ ਚਾਹੀਦਾ ਮਿਗੀ। ਉਹ ਦੂਆ ਦਿਨ ਹੋਈ ਗਿਆ, ਕੱਲੇ ਦਾ ਗੇਦਾ ਹੀ ਓਏ, ਕੱਲੇ ਦਾ ਗੇਦਾ ਹੀ ਮੇਰਾ ਬੱਚਾ। ਹੁਣ ਮੈਂ
ਉਹ ਬੋਲ ਨਹੀਂ ਸੀ ਸਕਦਾ ਬੱਚਾ?
ਉਹ ਨਹੀਂ ਬੋਲਦਾ ਸੀ।
आपको किसने बताया था कि रंधावा, ये हंसराज जो है वो आपके बच्चे को लेकर के गए हैं?
हाँ, मेरे को जिसके पास काम करता था वो बोलने लगा, आपका बच्चा आज इधर नहीं आया। हमने पूछा, मेरा बच्चा तो आपके पास नहीं आया, रोज आता था तेरे पास। बोलने लगा, आज सुबह का नहीं आया, वो बस में चला गया, जहाँ जलसा था मोदी का, उधर चला गया। मैंने उसको गाड़ी से नीचे उठाया, बिठा, नीचे आ। वो बोलने लगा, मैंने नहीं जाना, मैं उसके साथ जा रहा हूँ।
लोकल BJP
हाँ, मैं उसके साथ जा रही हूँ।
पहले इनको लग रहा था कि अगर किसी को पता नहीं चलता कि BJP की
ਇਹ ਬੱਸਾਂ ਨਹੀਂ, ਛੜੇ ਸਮਾਨ ਸਵਾ ਦੇ ਲੋਕ।
अगर आप FIR दे तो क्या आपका बताना है?
उत्थे कोई भी नहीं। फिर मैं आई घर, धुप्पी तापी 11 बजे शामी घर आई, मैं रोंदी करलांदी, मैं हंसराज दे बूहे गई।
रात को
ओह् 10 मिनट बच्चा कुत्थै छड्डी आया। भरावा।
ਤੁਹਾਨੂੰ ਕਿੰਨੇ ਦੱਸਿਆ ਸੀ ਕਿ ਬੱਸ 'ਚ ਬੈਠੇ ਆ? ਕਿਸੇ ਨੇ ਦੇਖਿਆ ਸੀ ਬੈਠਦੇ ਆ?
ਹਾਂ, ਸਾਰੇ ਦਿਖਿਆ।
ਕਿੰਨੇ ਕਿੰਨੇ ਦੱਸਿਆ ਸੀ?
ਬਥੇਰੇ ਲੋਕਾਂ ਦਿਖਿਆ, ਸਾਰੇ ਰੈਪਰੇ ਦਿਖਿਆ।
ਤੇ ਹੰਸਰਾਜ ਹੋਰੀ ਕਹਿੰਦੇ ਕਿ ਮੈਨੂੰ ਪਤਾ ਹੀ ਨਹੀਂ।
ਸਾਰੇ ਲੋਕਾਂ ਦਿਖਿਆ ਮੇਰਾ ਬੱਚਾ ਬੱਸਾਂ 'ਚ ਬੈਠੇ ਦਾ।
ਤੇ ਹੰਸਰਾਜ ਹੋਰੀ ਜਾਣਦੇ ਸੀ ਤੁਹਾਡੇ ਬੱਚੇ ਨੂੰ?
ਹਾਂ, ਜਾਣਦੇ।
ਤੇ ਜੇ ਜਾਣਦੇ ਸੀ ਤੇ ਉਹਨਾਂ ਨੂੰ
आप जब हंसराज के पास गए, तब हंसराज ने आपको क्या कहा?
खराब हो रहा है।
उ'नें आखेआ, "कोई गल्ल नहीं, अस करगे पूरी कोशिश।"
अब वो कह रहे हैं, मैं नहीं लेकर के गया, हम लेके नहीं गए।
माता पिता को बिना बताए
बस कुत्थों आई?
हमें भी नहीं समझ आई।
ये होर बी गेदे, होर बी बंदे गेदे, पुच्छो इ'नेंगी कौन कौन बंदा लैते दा हा, ओह् बी पता है नहीं।
ਉਹ ਆਖਦੇ ਨੇ ਕਿ 17-18 ਬੰਦੇ ਸੀ ਬੱਸ 'ਚ।
ਬਸ उ'नें बंदे गी पुच्छो, उ'नें बंदे गी पुच्छो कि मेरा बच्चा है ही
ਉਹ ਸਾਰੇ 17-18 ਤੇ 17-18 ਇਸੇ ਇਲਾਕੇ ਦੇ ਹੀ, ਇਸੇ ਇਲਾਕੇ ਦੇ ਹੀ ਸਾਰੇ?
17-18 हां, सारे ही पता। हून बोला कोई नहीं, सारे ही पता मेरा बच्चा उं'दे कन्नै गेदा।
तभी दौड़ना स्टार्ट हो।
मेरा बच्चा थ्होना चाहिदा मिगी, ओह् हे वाहेगुरु।
हमारा कोई खिलाफ ना बोले, इनको कर रहे हैं कि आप
बोलना नहीं।
ਤੁਸੀਂ ਕੀ ਕਹਿੰਦੇ ਹੋ ਹੁਣ, ਕੌਣ ਲੈ ਕੇ ਗਿਆ ਦਾ ਸੀ?
ਇੰਦਾ ਇ'यै लेइयै गेदे न, मां इ'यै लेइयै गेदे न, कहना असें बच्चा चाहिदा, इ'यै केह् आखा दे, नांऽ हंसराज, केह् नांऽ?
हंसराज।
हां।
अच्छा।
इ'यै लेइयै गेदे।
हंसराज तो कह रहा नहीं लेके गया।
हां, इ'यां करा हून केह् ना, असें बच्चा चाहिदा, असें होर किश ना, असें ना कुसै कन्नै लड़ाई करने, ना झगड़ा करने, असें अपना बच्चा
ਬੱਚੇ ਨੂੰ ਕੋਈ ਸਮਝ ਆਈ ਸੀ ਜੇ ਵੀ ਉਹ ਪ੍ਰਧਾਨ ਮੰਤਰੀ ਦੀ ਰੈਲੀ 'ਚ ਜਾ ਰਿਹਾ ਹੈ ਤੇ
कन्नै सुनदा निं ओह्, मूंहा बोलदा निं ओह्।
ਤੇ ਫਿਰ ਉਹਨੇ ਵਿਚਾਰੇ ਨੇ ਕੀ ਸੁਣਨਾ ਸੀ ਉੱਥੇ ਜਿਹੜਾ ਇਹਨੂੰ ਲੈ ਕੇ ਚਲੇ ਗਏ?
केह् पता की लेइयै चली गे, केह् मसला आंदा केह् ना, केह् मसला हल आंदा केह् ना।
ਹੁਣ ਤੁਸੀਂ
कोई है ही कोई जरूरत सी, कोई तां लेता नहीं।
ਤੁਸੀਂ ਹੁਣ ਜੇ ਪ੍ਰਧਾਨ ਮੰਤਰੀ ਨੂੰ ਕੁਝ ਕਹਿਣਾ ਚਾਹੋ ਇੱਥੋਂ, ਤੇ ਕੀ ਆਖੋਗੇ?
हां। असें इ'यै आखना, बस साढ़ा बच्चा रैली च लेते दा ना, केह् ना, हंसराज ने।
ਮਤਲਬ ਪ੍ਰਧਾਨ ਮੰਤਰੀ ਨੂੰ ਵੀ ਪਤਾ ਹੋਣਾ ਚਾਹੀਦਾ ਕਿ ਮੈਨੂੰ ਉਹ ਬੰਦੇ ਸੁਣਨ ਆ ਰਹੇ ਨੇ ਜਿਹੜੇ ਨਾ ਸੁਣ ਸਕਦੇ ਨੇ, ਨਾ ਬੋਲ ਸਕਦੇ।
ਬੋਲ ਸਕਦੇ।
ਇਹੋ ਜਿਹੇ ਬੰਦਿਆਂ ਨੂੰ ਮੇਰੇ ਵਰਕਰ ਜਿਹੜੇ ਨੇ ਉਹ ਇੱਥੇ ਲੈ ਕੇ ਆ ਰਹੇ ਨੇ।
हां, एह् थोह्ड़ा, एह् बी थोह्ड़ा तरीका, जेह्ड़ा बोली, में गल्ल निं करी सकदी, मिगी लैने दा केह् फायदा उत्थै? मम्मी गल्ल निं करी सकदी, मिगी लैने दा केह् फायदा उत्थै रैली दा केह् ना? मिगी घर गै खरी जली बली केह् ना? तूं करी लैता उसी केह् ना? इक बंदे ने ठाकेआ बी ऐ, भाई नेईं लेना इसी, आखा नेईं लेना, मेरी जिम्मेवारी ऐ। तेरी केह् जिम्मेवारी, फिर तूं आंदा की निं? बिल्कुल। फिर तूं आह्नना बी चाहिदा निं सी केह् ना?
किसी बच्चे किसी
ਤੁਸੀਂ ਦੇਖ ਰਹੇ ਹੋ ਕਿ ਇਹ ਹੈ ਘਰ ਉਸ ਬੱਚੇ ਦਾ, ਉਹ ਮੰਦਬੁੱਧੀ ਬੱਚਾ ਜਿਹੜਾ ਨਾ ਸੁਣ ਸਕਦਾ ਹੈ, ਨਾ ਬੋਲ ਸਕਦਾ ਹੈ। ਤੇ ਪ੍ਰਧਾਨ ਮੰਤਰੀ ਦੀ ਰੈਲੀ ਦੇ ਵਿੱਚ ਇੱਥੇ ਦੇ ਜਿਹੜੇ ਲੋਕਲ BJP ਕਾਰਜਕਰਤਾ, ਜਿਨ੍ਹਾਂ ਦਾ ਨਾਂ ਵੀ ਦੱਸਿਆ ਜਾ ਰਿਹਾ ਹੈ ਇਹਨਾਂ ਵੱਲੋਂ, ਉਹ ਇਸ ਬੱਚੇ ਨੂੰ ਆਪਣੇ ਨਾਲ ਲੈ ਕੇ ਗਏ ਕਿ ਇਹ ਬੱਚਾ ਪ੍ਰਧਾਨ ਮੰਤਰੀ ਦੀ ਰੈਲੀ ਦੇ ਵਿੱਚ ਸਿਰਫ ਭੀੜ ਵਧਾਉਣ ਲਈ ਲੈ ਕੇ ਜਾਇਆ ਗਿਆ ਔਰ ਉਹ ਬੱਚਾ ਮੁੜ ਕੇ ਕੱਲ੍ਹ ਦਾ ਇਸ ਵੇਲੇ ਤੱਕ ਘਰ ਨਹੀਂ ਪਹੁੰਚਿਆ। ਹੁਣ ਇਹ ਜ਼ਿੰਮੇਵਾਰੀ ਜਿਹੜੀ ਹੈ ਉਹ ਕਿਹਦੀ ਬਣਦੀ ਹੈ ਕਿ ਇਸ ਬੱਚੇ ਨੂੰ ਮੁੜ ਕੇ ਇੱਥੇ ਲਿਆਇਆ ਜਾਵੇ? ਘਰ ਦੇ ਵਿੱਚ ਪਰੇਸ਼ਾਨੀ ਹੈ, ਘਰ ਦੇ ਵਿੱਚ ਸਾਰਾ ਮੁਹੱਲਾ, ਸਾਰਾ ਪਿੰਡ ਇਕੱਠਾ ਹੋਇਆ ਹੈ ਔਰ ਸਾਰੇ ਦੇ ਸਾਰੇ ਇਹੀ ਕਹਿ ਰਹੇ ਨੇ ਕਿ ਹੰਸਰਾਜ ਨਾਂ ਦਾ ਬੰਦਾ ਉਹਨੂੰ ਲੈ ਕੇ ਗਿਆ ਸੀ, ਆਪਣੀ ਗੱਡੀ ਦੇ ਵਿੱਚ ਬਿਠਾ ਕੇ ਤੇ ਹੁਣ ਇਸ ਵੇਲੇ ਤੱਕ ਉਹ ਬੱਚਾ ਜਿਹੜਾ ਹੈ ਉਹ ਹਜੇ ਤੱਕ ਘਰ ਨਹੀਂ ਪਹੁੰਚਿਆ।
ਇਹਦੀ ਬਣਦੀ, ਫਿਰ ਬੋਲਦਾ ਮੈਂ लेते नहीं।
ਤੇ ਕੌਣ ਕਿੰਨੇ ਆਪਣੇ ਆਪ
की रिस्पांसिबिलिटी किसकी थी?
ਆਪਣੇ ਆਪ ਥੋੜੀ ਲਈ ਜਾਓ, ਆਪਣੇ ਆਪ ਕਿੰਨੇ ਲਈ ਚਲੀ ਹੈ?
17-18 बंदे तूने गिन के लिए, वापस नहीं आए वो।
ਜਾਂਦੇ ਆ, ਕੌਣ ਲਈ ਜਾਂਦੇ ਆ ਵਾਪਸ? ਕੋਈ ਰਿਹਾ ਉੱਥੇ ਵਾਪਸ? ਕੋਈ
ये बात है। ਝੱਲੇ ਬੰਦੇ ਹੀ ਭੈਣ ਰੈਲੀ ਵਿੱਚ ਲੈਣਾ, ਉਸੇ ਕੀ ਪਤਾ ਮੋਦੀ ਕੀ ਹੈ, ਇਹ ਸੁਣਨਾ ਉਹਨਾਂ।
ਜ਼ਬਰਦਸਤੀ ਨਹੀਂ ਚਲੀ ਉਸੇ ਵਿਚਾਰੇ।
उसको क्या पता मोदी क्या है? जिसको अपनी होश नहीं है उसको क्या पता है? वो रैली क्या सुनेगा?
ਕੋਈ ਇਸ ਲਈ ਤੁਸੀਂ ਕੋਈ ਮੋਦੀ ਨੂੰ ਸੁਨੇਹਾ ਦੇਣਾ ਚਾਹੋ ਇੱਥੋਂ ਕਿ ਬਈ ਤੈਨੂੰ ਕਿਹੋ ਜਿਹੇ ਬੰਦੇ ਸੁਣਨ ਆਏ ਤੇ ਕਿਹੋ
ਤੁਹਾਡੇ ਵਰਕਰ ਸਰ, ਤੁਹਾਨੂੰ ਇਹ ਝੱਲੇ ਬੰਦੇ ਨੇ ਡੰਬ ਜਿਹੜੇ ਜਿਹਨਾਂ ਬੋਲ ਨਹੀਂ ਸਕਦੇ, ਉਹਨਾਂ ਨੂੰ ਇਕੱਠੇ ਗੈਦਰਿੰਗ ਦੱਸਣ ਨੂੰ ਕਰਦੇ ਆ ਤੁਹਾਨੂੰ। ਪਬਲਿਕ ਇਕੱਠੀ ਕਰ ਦੱਸਣੀ।
ਬੇਵਕੂਫ ਬਣਾ।
ਉਹਨਾਂ ਨੂੰ ਸਮਝ ਹੈ ਹੀ ਨਹੀਂ ਪਈ ਅਸੀਂ ਕਿੱਥੇ ਜਾ ਰਹੇ ਨਾ। ऐसे बंदे लेते थे ਉੱਥੇ। लड़का वापस नहीं आया अभी।
मतलब बच्चा मंदबुद्धि है।
वो किससे पूछेंगे? इसी को पूछेंगे ना।
और जिम्मेवारी नहीं ले रहा वो।
क्यों नहीं ले रहा जिम्मेवारी? रैपर स्टोरी की जिम्मेवारी गैदरिंग की किसकी थी, पब्लिक इकट्ठी करने की?
वो कह रहे पटवारी की जिम्मेवारी।
पटवारी को ये लोग जानते हैं पटवारी की। पटवारी ने इसको बोला होगा भी आपने इकट्ठे करने हैं। पटवारी के कहने के पे थोड़ी जाएंगे ये लोग।
साथ में पटवारी जो है वो सरकारी अदारा है।
ਇੱਥੇ ਹੁਣ ਜਿਹੜੇ ਪਬਲਿਕ ਇੱਥੇ ਖੜੀ ਹੈ, ਜਿਹੜੇ ਉਹਦੇ ਬੱਚੇ ਦੇ ਰਿਸ਼ਤੇਦਾਰ ਨੇ, ਉਹ ਕਹਿ ਰਹੇ ਨੇ ਕਿ ਹੰਸਰਾਜ ਨੂੰ ਜਦੋਂ ਪੁੱਛਿਆ ਤਾਂ ਉਹ ਕਹਿੰਦਾ ਜੀ ਮੇਰੀ ਡਿਊਟੀ ਨਹੀਂ ਸੀ, ਪਟਵਾਰੀ ਦੀ ਡਿਊਟੀ ਸੀ। ਹੁਣ ਹੈਰਾਨਗੀ ਇਸ ਗੱਲ ਦੀ ਹੈ ਕਿ ਪਟਵਾਰੀ ਜਿਹੜਾ ਇੱਕ ਸਰਕਾਰੀ ਮੁਲਾਜ਼ਮ ਹੈ, ਉਹਦੀ ਡਿਊਟੀ ਜਿਹੜੀ ਹੈ ਉਹ ਇਸ ਕਰਕੇ ਕਿਉਂ ਲਗਾਈ ਗਈ? ਇਹ ਵੀ ਇੱਕ ਨਵਾਂ ਜਿਹੜਾ ਵੱਡਾ ਸਵਾਲ ਪੈਦਾ ਹੋ ਰਿਹਾ ਹੈ ਕਿ ਸਰਕਾਰੀ ਡਿਊਟੀ ਕਰਨ ਵਾਲਾ ਬੰਦਾ ਪਟਵਾਰੀ ਕਿਸ ਤਰ੍ਹਾਂ ਬੰਦਿਆਂ ਨੂੰ ਇਕੱਠਾ ਕਰਕੇ ਤੇ ਰੈਲੀ ਦੇ ਵਿੱਚ ਪ੍ਰਧਾਨ ਮੰਤਰੀ ਦੀ ਲੈ ਕੇ ਜਾ ਸਕਦਾ ਹੈ? ਪਰਿਵਾਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਇਸ ਵੇਲੇ ਘਰ ਦੇ ਵਿੱਚ ਇੱਕ ਜਿਹੜਾ ਗਮ ਦਾ ਮਾਹੌਲ ਬਣਿਆ ਹੋਇਆ ਹੈ ਔਰ ਉਹ ਇਸ ਕਰਕੇ ਕਿ ਉਹਨਾਂ ਦਾ ਇੱਕ ਜਵਾਨ ਬੱਚਾ ਜੋ ਕਿ ਮੰਦਬੁੱਧੀ ਸੀ, ਉਹ ਬੱਚਾ ਜਿਹੜਾ ਹੈ ਉਹ ਇਸ ਵੇਲੇ ਇੱਥੋਂ ਇੱਕ ਦਿਨ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ ਵਿੱਚ ਲੈ ਕੇ ਜਾਇਆ ਜਾਂਦਾ ਹੈ। ਗੱਲਬਾਤ ਕਰਦੇ ਹਾਂ ਉਹਨਾਂ ਦੇ ਪਿਤਾ ਜੀ ਦੇ ਨਾਲ ਵੀ।
ਤੁਸੀਂ ਇਹ ਮੇਰੇ ਮਹੱਲੇ ਵਾਲੇ, इनको भी किसी को पता है।
ਤੁਸੀਂ ਦੱਸੋ, ਕੀ ਕਹਿਣਾ ਚਾਹੋਗੇ ਹੁਣ ਤੁਹਾਡਾ ਬੱਚਾ
ਕੱਲ? ਆਖਣਾ ਸਾਨੂੰ ਬੱਚਾ ਚਾਹੀਦਾ, ਅਸੀਂ ਕੁਸੇ ਦੇ ਖਿਲਾਫ ਕੋਈ ਗੱਲ ਨਹੀਂ ਕਰਨਾ ਚਾਹੁੰਦੇ।
ਤੁਸੀਂ ਕੀ ਕਾਰਵਾਈ ਚਾਹੁੰਦੇ ਹੋ ਹੁਣ?
ਕਾਰਵਾਈ ਇਹ ਚਾਹੁੰਦੇ ਹਾਂ, ਸਾਡਾ ਬੱਚਾ ਚਾਹੀਦਾ ਸਾਨੂੰ।
ਬੱਚਾ ਤੁਹਾਨੂੰ ਵਾਪਸ ਮਿਲਣਾ ਚਾਹੀਦਾ। ਬੱਚਾ ਸੁਣ ਬੋਲ ਨਹੀਂ ਸਕਦਾ, ਮੰਦਬੁੱਧੀ ਹੈ।
ਬਿਲਕੁਲ ਮੰਦਬੁੱਧੀ ਹੈ।
ਕਿੰਨੀ ਉਮਰ ਹੈ ਬੱਚੇ ਦੀ?
23 ਸਾਲ, 22 ਕਿ 23 ਸਾਲ।
22-23 ਸਾਲ ਉਮਰ ਹੈ ਔਰ ਨਾ ਉਹ ਸੁਣ ਸਕਦਾ ਨਾ ਬੋਲ ਸਕਦਾ ਤੇ ਉਹਨੂੰ ਪ੍ਰਧਾਨ ਮੰਤਰੀ ਮੋਦੀ ਦੀ ਰੈਲੀ 'ਚ ਲੈ ਕੇ ਜਾਣ ਦਾ ਕੀ ਮਕਸਦ ਸੀ ਇਹਨਾਂ ਦਾ?
ਹਾਂਜੀ, ਚਲੋ ਜੀ, ਇਹ ਨਹੀਂ ਪਤਾ ਹੋਣਾ, ਮੈਨੂੰ ਤੇ ਪਤਾ ਹੀ ਨਹੀਂ ਹੈ, ਮੈਨੂੰ ਪਤਾ ਲੱਗਦਾ ਮੈਂ ਉਹਨੂੰ ਜਾਣ ਨਹੀਂ ਦੇਣਾ। ਮੈਨੂੰ ਪਤਾ ਨਹੀਂ ਲੱਗਾ। ਇੰਨੇ ਬਾਜ਼ਾਰ ਦੇ ਵਿੱਚ ਪੂਰੇ ਬਾਜ਼ਾਰ ਪੂਰਾ ਜਾਣਦਾ ਉੱਥੇ ਔਰ ਸਾਰੇ ਕਿਤੇ ਬਾਕਫ ਵੀ ਹੈ ਹਰ ਮੇਰੇ।
ਹੰਸਰਾਜ ਹੋਰੀ ਕਹਿੰਦੇ ਨੇ ਕਿ 17-18 ਬੰਦੇ ਅਸੀਂ ਗੱਡੀ 'ਚ ਲੈ ਕੇ ਗਏ ਹਾਂ, ਤੇ ਕਿਆ 17-18 ਬੰਦਿਆਂ ਦੇ
ਨਾਮ ਵਿੱਚ ਉਹਨੂੰ ਪਤਾ ਨਹੀਂ ਲੱਗਾ ਇਹਨੂੰ ਕਿੱਥੇ ਜਾਂਦੇ ਪਏ ਲੈ ਕੇ।
ਉਹ ਕਹਿੰਦੇ ਮੈਂ ਦੇਖਿਆ ਨਹੀਂ, ਪਿੱਛੇ ਬੈਠਾ ਹੋਣਾ। 17-18 ਬੰਦਿਆਂ 'ਚ ਉਹਨੂੰ ਬੰਦਾ ਨਹੀਂ ਦਿਖਾਈ ਦਿੱਤਾ।
ਸੱਪ ਥੋੜੀ ਹੈ, ਉਹ ਬੜਾ ਹੁਸ਼ਿਆਰ ਬੰਦਾ ਮੇਰਾ ਮੁੰਡਾ, ਕੋਈ ਨਹੀਂ ਥੋੜੀ ਹੈ, ਬੱਚਾ ਮੇਰਾ ਹੁਸ਼ਿਆਰ ਵੀ ਬੜਾ, ਉਹ ਸਿਰਫ ਉਹ ਬੋਲ ਹੀ ਨਹੀਂ ਸਕਦਾ ਖਾਲੀ ਹੈ।
ਇ'याਂ ਸ਼ਾਰੀ ਹੈ, ਉਸੀ ਪਤਾ ਮੇਰਾ ਚਾਚਾ, ਮੇਰਾ ਤਾਇਆ, ਮੇਰਾ ਇਹ ਫਲਾਣਾ, ਮੇਰਾ ਢੀਂਗਾ, ਪੂਰਾ ਬਾਜ਼ਾਰ ਕੰਮ ਕਰਾਂਦਾ ਉਹਦੇ ਕੋਲੋਂ। ਗੁਰਦੁਆਰੇ ਸਾਹਿਬ ਉਹ 6 ਵਜੇ ਉੱਠ ਕੇ, ਅਸੀਂ ਸੁੱਤੇ ਹੁੰਦੇ ਹਾਂ, ਗੁਰਦੁਆਰੇ ਸਾਹਿਬ ਹੋ ਕੇ ਆਂਦਾ ਹੈ।
ਅੱਛਾ।
ਹਾਂ, ਮੰਦਿਰ ਹੈ ਸਾਡਾ ਰਾਧਾ ਕ੍ਰਿਸ਼ਨ ਮੰਦਿਰ ਦਾ, ਉੱਥੇ ਜਾ ਕੇ ਪਹਿਲੇ ਮੱਥਾ ਟੇਕੇਗਾ, ਫਿਰ ਜਾ ਕੇ ਇੱਕ ਦੂਏ ਦੁਕਾਨ ਤੇ ਜਾਏਗਾ, ਉਹਦੇ ਕੰਨੇ ਵੀ ਕੰਮ ਕਰਾਏਗਾ। ਕੋਈ ਬੱਚਾ ਕੁੜੀ ਹੋਵੇ ਕਿ
ਹੁਣ ਤੁਸੀਂ ਕੀ ਮੰਗ ਕਰਦੇ ਹੋ ਹੁਣ ਕਿ ਰਿਪੋਰਟ ਵਗੈਰਾ ਲਿਖਾਈ ਤੁਸੀਂ?
ਰਿਪੋਰਟ ਸ਼ਪੋਰਟ ਲਿਖਾਈ ਦੀ ਹੈ। ਅਸੀਂ ਇਹ ਚਾਹੁੰਦੇ ਹਾਂ ਕਿ ਮੈਨੂੰ ਬੱਚਾ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ।
ਤੋ ਪਿਤਾ ਦਾ ਕਹਿਣਾ ਹੈ ਕਿ ਮੈਨੂੰ ਮੇਰਾ ਬੱਚਾ ਚਾਹੀਦਾ ਹੈ। ਦੇਖੋ, ਹਾਲਾਤ ਇਸ ਘਰ ਦੇ ਇਸ ਵੇਲੇ ਇਹ ਬਣੇ ਹੋਏ ਨੇ, ਗਮ ਦਾ ਮਾਹੌਲ ਛਾਇਆ ਹੋਇਆ ਇੱਥੇ। ਕਿਹਾ ਜਾ ਰਿਹਾ ਹੈ ਕਿ ਹੰਸਰਾਜ ਵੱਲੋਂ ਕਿਹਾ ਜਾ ਰਿਹਾ ਹੈ, ਸੁਣਨ ਚ ਆਇਆ ਕਿ ਹੰਸਰਾਜ ਕਹਿ ਰਿਹਾ ਹੈ ਕਿ ਇਹ ਜਿਹੜਾ ਮਾਹੌਲ ਹੈ, ਇਹ ਜਿਹੜੇ ਬੰਦੇ ਇਕੱਠੇ ਕਰਨ ਦਾ ਜਿਹੜਾ ਮਸਲਾ ਸੀ, ਉਹ ਸਿਰਫ ਤੇ ਸਿਰਫ ਪਟਵਾਰੀ ਜਿਹੜਾ ਸੀ ਉਹ ਕਰਦਾ ਪਿਆ ਸੀ। ਹੈਰਾਨਗੀ ਇਸ ਗੱਲ ਦੀ ਹੈ ਕਿ ਇੱਕ ਸਰਕਾਰੀ ਮੁਲਾਜ਼ਮ ਕਿਸ ਤਰ੍ਹਾਂ ਬੰਦੇ ਇਕੱਠੇ ਕਰਕੇ ਤੇ
ਪਟਵਾਰੀ ਵੀ ਫਸਾਣੇ ਜਾਂਦੇ ਨੇ, ਪਟਵਾਰੀ ਵੀ ਫਸਾਣੇ ਜਾਂਦੇ। ਪਟਵਾਰੀ ਇੱਥੇ ਆਇਆ ਹੀ ਨਹੀਂ ਹੈ ਤੇ ਪਟਵਾਰੀ ਕਿੰਨਾ, ਅਸੀਂ ਕਿੰਨਾ ਆਖਦੇ?
ਤੇ ਹੰਸਰਾਜ ਹੋਰੀ ਕੀ ਕਹਿ ਰਹੇ ਨੇ ਕਿ ਪਟਵਾਰੀ?
ਆ, ਪਟਵਾਰੀ ਆਇਆ ਦਾ, ਪਟਵਾਰੀ ਨੇ ਭੇਜੀ ਦੀ ਗੱਡੀ।
ਅੱਛਾ।
ਪਟਵਾਰੀ ਦੇ ਕਹਿਣੇ ਪਰ ਅਸੀਂ ਬੰਦੇ ਤੂੰ ਲਈਏ ਕਿਵੇਂ ਚਲੀ ਹੈ ਕੋਈ ਬਗਾਨਾ ਬੱਚਾ? ਇਹ ਤੇ ਗਲਤ ਗੱਲ ਹੈ।
ਤੇ ਜਿਹੜੇ ਉਸ ਗੱਡੀ ਦੇ ਵਿੱਚ ਹੋਰ ਬਾਕੀ ਬੰਦੇ ਸੀ, ਉਹ ਇਸ ਬੱਚੇ ਨੂੰ ਜਾਣਦੇ ਹੋਣੇ ਨਾ?
ਹਾਂ, ਜਾਣਦੇ, ਸਾਰੇ ਜਾਣਦੇ, ਜਿਹੜੇ ਲੈ ਕੇ ਗਏ ਨਾ ਸਾਰੇ, ਕੋਈ ਉਹ ਸਾਰੇ ਬੱਚਾ ਬੱਚਾ ਜਾਣਦਾ ਉਹਨੂੰ।
ਜੀ, ਜੀ।
ਇਹ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਗਵਰਨਮੈਂਟ ਨੇ।
ਇਹਨੇ ਚੰਗਾ ਪਰੇਸ਼ਾਨ ਕੀਤਾ ਸਾਨੂੰ, ਪਰੇਸ਼ਾਨ ਕਰੀ ਓੜਿਆ। ਅੱਗੇ ਗਰੀਬ ਮਾਰ ਹੈ ਸਾਰਾ ਸਾਨੂੰ, ਤੇ ਅੱਗੇ ਗਰੀਬੀ ਮਾਰ ਹੈ ਤੇ ਹੋਰ ਗਰੀਬ ਮਾਰ ਪਈ ਸਾਨੂੰ। ਉਹ ਸਾਡਾ ਸਹਾਰਾ ਹੀ, ਕਿੱਥੇ ਜਾਚੇ ਅਸੀਂ? ਉਹਦੇ ਕੋਲ ਜਾਚੇ ਕੁਛ।
ਤੁਹਾਡਾ ਕੀ ਲੱਗਦਾ ਸੀ ਬੱਚਾ?
ਮੇਰਾ ਤਾਂ ਮੇਰਾ ਭਰਾ ਦਾ ਮੁੰਡਾ ਹੈ ਮੇਰਾ।
ਓਹੋ।
ਹਾਂ, ਭਰਾ ਦਾ ਮੁੰਡਾ ਮੇਰਾ। ਆ ਸਾਰਾ ਕੱਲ ਦੇ ਅਸੀਂ ਰੁੱਟੀ ਵੀ ਨਹੀਂ ਖਾਧੀ ਐ ਇੱਥੇ, ਪਰੇਸ਼ਾਨ, ਇੰਨੀ ਪਰੇਸ਼ਾਨ ਹੋਏ ਦੇ ਅਸ, ਬੜੇ ਦੁਖੀ ਹਾਂ ਅਸ ਕਸਮ।
ਸਾਨੂੰ ਤਾਂ ਪਤਾ ਹੀ।
ਸਰਪੰਚ ਸਾਹਿਬ।
ਕੌਣ, ਕੌਣ?
ਇਹ ਜਿਹੜਾ ਲੱਕੀ ਸਾਹਿਬ।
ਹਾਂਜੀ, ਹਾਂਜੀ।
ਹਾਂ, ਰਾਤੀ ਗਏ ਨੇ, ਰਾਤੀ ਜਾਣੇ ਤਿਆਰ ਹੋਏ ਦੇ। ਫਿਰ ਮੈਂ ਆਖਣਾ ਹੁਣ 11, 11:30 ਵਜੇ ਮੈਂ ਬੱਲੇ ਚੱਲ ਗਏ। ਬੱਲੇ ਨੇ 6 ਵਜੇ ਗੱਡੀ ਕੱਢੀ ਇਹਨੇ ਵਿਚਾਰੇ ਆਪਣੇ ਕੋਲ ਕਿਰਾਇਆ ਵੀ, ਤੇਲ ਵੀ ਪਾਇਆ, ਖਰਚੇ ਸਾਰੀ ਬੜੀ ਮਦਦ ਕੀਤੀ ਇਹਨੇ ਸਾਡੀ। ਹਾਂ। ਲੇਕਿਨ ਉਹਦੇ ਵਿੱਚੋਂ ਕੋਈ ਨਹੀਂ ਆਇਆ, ਉਸ ਮਹੱਲੇ ਵਿੱਚੋਂ ਕੋਈ ਨਹੀਂ ਆਇਆ। ਕੋਈ 11, 12 ਵਜੇ ਦੇ ਬਾਅਦ ਆਏ ਸਾਡੇ ਕੋਲ, ਇੱਕ ਵਾਰੀ ਆਏ, ਪਤਾ ਲਈਏ ਚਲੀ ਗਏ ਬਸ। ਭਾਈ ਮਹਾਰਾਜ ਮਦਦ ਕਰਾਏ ਤੁਹਾਡੀ, ਆਏ ਉੱਥੇ ਫੋਨ ਕਰੀ ਓੜੇ, ਉੱਥੇ ਫੋਨ ਕਰੀ ਓੜੇ ਨੇ। ਸਾਨੂੰ ਕੀ ਪਤਾ ਫੋਨ ਹੋਏ ਨਾ ਜਾਂ ਨਹੀਂ ਹੋਏ ਨੇ।
ਇਹ ਆਈ ਜਾਂਦਾ ਸਰ।
ਬੱਚਾ ਟਰੇਸ ਹੋ ਗਿਆ? ਤੁਸੀਂ ਕਹਿ ਰਹੇ ਹੋ ਬੱਚਾ ਟਰੇਸ ਹੋ ਗਿਆ।
ਨਹੀਂ, ਟਰੇਸ ਨਹੀਂ ਹੋ ਗਿਆ।
ਤੇ ਫਿਰ ਤੁਸੀਂ ਨੱਠਦੇ ਕਿਉਂ ਪਏ ਹੋ? ਜਵਾਬ ਦਿਓ ਨਾ। ਤੁਸੀਂ ਬੱਚੇ ਨੂੰ ਲੈ ਕੇ ਗਏ ਸੀ, ਤੁਸੀਂ ਜਵਾਬ ਕਿਉਂ ਨਹੀਂ ਦੇ ਰਹੇ?
ਕਿ ਜ਼ਬਰਦਸਤੀ ਤੁਸੀਂ ਬਣਾਓ।
ਮੈਂ ਜ਼ਬਰਦਸਤੀ ਨਹੀਂ ਕਹਿ ਰਹੇ, ਸਾਰੀ ਦੁਨੀਆ ਕਹਿ ਰਹੀ ਹੈ ਕਿ ਤੁਸੀਂ ਗੱਡੀ 'ਚ ਬਿਠਾ ਕੇ ਲੈ ਕੇ ਗਏ।
ਯਾਰ ਸਿੱਧੂ।
ਹੈਂ?
ਹੈਂ? ਯਾਰ, ਮੇਰਾ ਨਾਂ ਕੀ, ਤੂੰ ਘਰ ਵਾਲੀ ਨਹੀਂ ਸਮਝਾ ਸਕਦਾ?
ਮੇਰੀ ਗੱਲ ਨਹੀਂ ਸਮਝਿਆ, ਗਏ ਤੇ BJP.
ਤੇ ਫਿਰ ਗੱਡੀ ਕੌਣ ਲੈ ਕੇ ਆਇਆ ਸੀ?
ਯਾਰ, ਮੈਂ ਤਾਂ, ਸਰ, ਮੈਂ ਇਹ ਆਖਾਂ ਨਾ ਕਿ ਉਹ ਇੱਥੇ ਉਹ ਆਏ ਦਾ ਹੀ ਪਟਵਾਰੀ।
ਗੱਡੀ ਕੌਣ ਲੈ ਕੇ ਆਇਆ ਸੀ? ਪਟਵਾਰੀ ਤੇ ਸਰਕਾਰੀ ਮੁਲਾਜ਼ਮ ਹੈ।
ਆਹ, ਤਾਂ ਉਹ ਆਏ ਦਾ।
ਉਹ ਕਿਸ ਤਰ੍ਹਾਂ ਗੱਡੀ ਲੈ ਕੇ ਆ ਸਕਦਾ ਹੈ?
ਉਹਨਾਂ ਨੂੰ ਅਲਾਟ ਕੀਤੀ ਦੀਆਂ ਸੀ।
ਕਿੰਨੇ ਅਲਾਟ ਕੀਤੇ ਦਾ ਸੀ ਉਹਨੂੰ?
ਡੀਸੀ ਨੇ।
ਕਿਹੜੇ ਡੀਸੀ ਨੇ? ਜੰਮੂ ਦੇ?
ਮੈਨੂੰ ਇਸ ਚੀਜ਼ ਦਾ ਪਤਾ।
ਤੁਹਾਨੂੰ ਕਿ ਇਹਦਾ ਮਤਲਬ ਕਿ ਤੁਸੀਂ
ये बताइए।
ਨਹੀਂ, ਦੇਖੋ ਹੁਣ ਜਿਹੜਾ ਹੈ
बच्चे को आप रैली में लेकर के गए हैं, परिवार का परिवार का ये कहना है।
कैसे होगी यार?
बात क्यों रहे हैं? बात करिए।
ਗੱਲ ਤੇ ਕਰ ਜਾਓ।
ਬਾਤ तो ਕਰੀਏ।
ਗੱਲ ਤੇ ਕਰ ਜਾਓ ਭਾਜੀ। ਨਹੀਂ, ਤੁਸੀਂ ਕਹਿ ਰਹੇ ਹੋ
आप उस बच्चे को ढूंढने की बजाय
ਤੁਸੀਂ ਕਹਿ ਰਹੇ ਹੋ ਡੀਸੀ ਨੇ ਭੇਜੀ ਹੈ ਗੱਡੀ।
आप उस परिवार
ਤੋ ਸਰਕਾਰੀ ਜੋ ਜਿਹੜਾ ਹੈਗਾ ਤੰਤਰ, ਜੋ ਇਸ ਵੇਲੇ BJP ਦਾ ਕਾਰਜਕਰਤਾ ਸੀ, ਇਹ ਕਹਿ ਰਿਹਾ ਕਿ ਸਰਕਾਰੀ ਤੰਤਰ ਨੇ ਗੱਡੀਆਂ ਭੇਜੀਆਂ। ਹੈਰਾਨਗੀ ਇਸ ਗੱਲ ਦੀ ਹੈ ਕਿ ਕਿਸ ਤਰੀਕੇ ਦੇ ਨਾਲ ਗੱਡੀਆਂ ਭੇਜੀਆਂ।
ਤੂੰ ਇ'याਂ ਲਿਖਣਾ, ਉਹਦਾ ਫਰਜ਼ ਬਣਦਾ ਜਿ'याਂ ਲਿਆਦਾ ਸਾਨੂੰ ਸੁਣਾਣਾ ਚਾਹੀਦਾ ਵੀ ਤੇਰਾ ਮੁੰਡਾ ਆਇਆ ਜਾਂ ਨਹੀਂ ਆਇਆ, ਸਾਡੇ ਕੰਨੇ गेदा ਸੀ, ਆਇਆ ਜਾਂ ਨਹੀਂ ਆਇਆ। ਕੋਈ ਨਹੀਂ ਆਇਆ। ਇਹ 12 ਵਜੇ ਦੇ ਬਾਅਦ ਆਏ ਸਾਡੇ ਕੋਲ ਚੱਕਰ ਲਾਣ, ਜਦੋਂ ਖਬਰ ਗਈ, ਫਿਰ ਆਏ ਨਾ ਸਾਡੇ ਕੋਲ। ਕੇਸ ਕਿਆ ਦਾ ਕਰਨਾ, ਮੁੰਡਾ ਨਹੀਂ ਲੱਭੇ, ਕੇਸ ਵੀ ਨਹੀਂ ਆਣਾ।
ਤੁਸੀਂ ਦੇਖ ਰਹੇ ਹੋ ਕਿ ਉਸ ਬੱਚੇ ਦਾ ਜਿਹੜਾ ਸਾਰਾ ਪਰਿਵਾਰ ਹੈ ਅਤੇ ਸਾਰਾ ਆਂਢ ਗੁਆਂਢ ਮੁਹੱਲਾ, ਉਹ ਸਾਰੇ ਇੱਥੇ ਇਕੱਠੇ ਹੋਏ ਨੇ ਔਰ ਸਾਰੇ ਪਰੇਸ਼ਾਨ ਨੇ। ਬੱਚੇ ਦੇ ਮਾਤਾ ਜੀ ਅਤੇ ਸਾਰਾ ਪਰਿਵਾਰ ਜਿਹੜਾ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਬਹੁਤ ਹੀ ਪਰੇਸ਼ਾਨ ਨੇ ਤੇ ਉਮੀਦ ਕਰਦੇ ਹਾਂ ਕਿ ਇਹਨਾਂ ਦਾ ਬੱਚਾ ਛੇਤੀ ਹੀ ਘਰ ਆਵੇਗਾ ਔਰ ਜੋ ਸਰਕਾਰੀ ਤੰਤਰ ਹੈ ਉਹ ਛੇਤੀ ਹੀ ਇਹਦੇ ਉੱਤੇ ਕਾਰਵਾਈ ਕਰੇ ਔਰ ਇਹਨਾਂ ਦਾ ਬੱਚਾ ਜਿਹੜਾ ਹੈ ਉਹ ਛੇਤੀ ਤੋਂ ਛੇਤੀ ਘਰ ਵਾਪਸ ਭਜਾਇਆ ਜਾਵੇ, ਕਿਉਂਕਿ ਬੱਚਾ ਮੰਦਬੁੱਧੀ ਹੈ, ਬੱਚੇ ਨੂੰ ਨਹੀਂ ਪਤਾ ਕਿ ਉਹ ਰੈਲੀ ਦੇ ਵਿੱਚ ਜਾ ਰਿਹਾ ਸੀ ਜਾਂ ਕੀ ਸੀ, ਨਾ ਉਹ ਸੁਣ ਸਕਦਾ ਸੀ, ਨਾ ਬੋਲ ਸਕਦਾ ਸੀ। ਹੈਰਾਨਗੀ ਦੀ ਗੱਲ ਇਹ ਹੈ ਕਿ ਮੋਦੀ ਜੀ ਦੇ ਸਾਹਮਣੇ ਇਹੋ ਜਿਹੇ ਬੱਚਿਆਂ ਨੂੰ ਲੈ ਕੇ ਜਾਇਆ ਜਾਂਦਾ ਹੈ, ਇਹੋ ਜਿਹੇ ਨੌਜਵਾਨਾਂ ਨੂੰ ਲੈ ਕੇ ਜਾਇਆ ਜਾਂਦਾ ਹੈ ਜਿਹੜੇ ਨਾ ਸੁਣ ਸਕਦੇ ਨੇ, ਨਾ ਬੋਲ ਸਕਦੇ ਨੇ, ਅਤੇ ਬਾਅਦ ਵਿੱਚ ਫਿਰ ਉਹ ਬੱਚਾ ਸ਼ਾਮ ਨੂੰ ਘਰ ਨਹੀਂ ਪਹੁੰਚਦਾ। ਇੱਥੋਂ ਸਿਰਫ 6 ਤੋਂ 7 ਕਿਲੋਮੀਟਰ ਦਾ ਸਫ਼ਰ ਹੈ ਜਿਹੜਾ ਸਟੇਡੀਅਮ ਤੱਕ ਦਾ, ਜਿੱਥੇ ਕਿ ਰੈਲੀ ਕੀਤੀ ਗਈ ਸੀ ਪ੍ਰਧਾਨ ਮੰਤਰੀ ਮੋਦੀ ਦੀ। ਤੇ ਹੁਣ ਹੈਰਾਨਗੀ ਦੀ ਗੱਲ ਇਹ ਹੈ ਕਿ ਕਿਸ ਤਰੀਕੇ ਦੇ ਨਾਲ ਉਸ ਬੱਚੇ ਨੂੰ ਘਰ 'ਚ ਵਾਪਸ ਲਿਆਇਆ ਜਾਵੇਗਾ।